ਪੇਟ ਕਾਹਦਾ ਫੁੱਲ ਗਿਆ ਜੀ ਇਹਦਾ?
ਪਤਾ ਨਹੀਂ ਜੀ ਇਹ ਕਿਉਂ, ਪਤਾ ਨਹੀਂ।
ਹੈਂ? ਕੋਈ ਮਸਾਲਾ ਮਸੂਲਾ ਤਾਂ ਨਹੀਂ ਦਿੱਤਾ?
ਥੋੜ੍ਹਾ ਜਿਹਾ ਪਾਇਆ ਸੀ, ਥੋੜ੍ਹਾ ਜਿਹਾ ਖਾਧਾ ਇਹਨੇ, ਜਮਾਂ ਥੋੜ੍ਹਾ ਜਿਹਾ।
ਮਸਾਲਾ ਜੀ?
ਹਾਂਜੀ।
ਬਸ ਫਿਰ ਉਹਨੇ ਨਾਲ ਹੀ ਕੰਮ ਹੋ ਗਿਆ ਜੀ।
ਅੱਛਾ ਜੀ।
ਮਸਾਲਾ ਨਹੀਂ ਕਦੇ ਵੀ ਦੇਈਦਾ ਹੁੰਦਾ। ਕਿਹੜਾ ਮਸਾਲਾ ਦਿੱਤਾ ਸੀ ਜੀ?
ਉਹੀ ਆਪਣੇ ਘਰ ਦਾ ਕਰਾਇਆ ਵਾ ਜੀ।
ਬਹੁਤ ਮਾੜਾ ਹੁੰਦਾ ਜੀ। ਆਹ ਪੇਟ ਦੇਖਾ, ਖੋਲਿਓ ਗੇਟ।
ਅੱਛਾ ਜੀ। ਹਾਂਜੀ।
ਆਹ ਦੇਖੋ ਪੇਟ ਕਿਵੇਂ ਫੁੱਲ ਗਿਆ।
ਹਾਂਜੀ।
ਇਹ ਸਿਰਫ ਮਸਾਲੇ ਕਰਕੇ ਹੋਇਆ ਜੀ।
ਅੱਛਾ ਜੀ।
ਮਸਾਲਾ ਬੰਨ੍ਹ 'ਚ ਕਦੇ ਨਹੀਂ ਦੇਣਾ ਹੈਗਾ।
ਅੱਛਾ ਜੀ।
ਹਾਂ,
ਮਸਾਲਾ ਕਦੋਂ ਦੇਣਾ ਹੁੰਦਾ ਫਿਰ ਜੀ? ਊਂ ਤੰਦਰੁਸਤ।
ਮਸਾਲੇ ਦੀ ਲੋੜ ਹੀ ਨਹੀਂ ਹੁੰਦੀ ਜੀ।
ਅੱਛਾ ਜੀ।
ਮਸਾਲੇ ਦੀ, ਮਸਾਲਾ ਹੁੰਦਾ ਡੀਵਾਰਮਰ, ਜਿਹੜਾ ਆਪਾਂ ਪੇਟ ਦੇ ਕੀੜੇ ਮਾਰਨ ਵਾਸਤੇ ਦਿੰਦੇ ਹਾਂ ਦਵਾਈ, ਜਿਵੇਂ ਕੌੜ ਤੁੰਬੇ ਕੜੂ ਹੋ ਗਿਆ, ਕਾਲੀ ਜੀਰੀ, ਕਾਲੀਆਂ ਮਿਰਚਾਂ, ਉਹਦੇ ਲਈ ਗੋਲੀਆਂ ਬਹੁਤ ਆਉਂਦੀਆਂ ਨੇ।
ਅੱਛਾ ਜੀ। ਜੀ। ਹਾਂਜੀ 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 ਹਾਂਜੀ।
ਠੀਕ ਆ, ਤੁਸੀਂ ਚੁੱਪ ਚਾਂਦ ਕਰਕੇ ਗੋਲੀ ਦੇ ਲਓ।
ਜੀ, ਉਹ ਤਾਂ ਦੇਤੀ ਜੀ।
ਦੇਤੀ ਨਾ, ਮਤਲਬ ਵੀ ਆਹ ਜਿਹੜਾ ਮਸਾਲਾ ਦਿੱਤਾ ਤੁਸੀਂ, ਜਿਹੜਾ ਮਸਾਲਾ ਦਿੱਤਾ ਤੁਸੀਂ, ਇਹਦੇ ਨਾਲ ਹੋਇਆ ਕੀ ਆ?
ਇਹ ਸੂਣ ਤੋਂ ਪਹਿਲਾਂ ਦੀ ਦਿੱਤੀ ਹੋਈ ਹੈ ਜੀ ਗੋਲੀ ਤਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹਦੇ ਨਾਲ ਇਹਦੇ ਮਤਲਬ ਜਿਹੜਾ ਅੰਦਰ ਗੰਦ ਮੰਦ ਖੜਾ ਸੀਗਾ, ਉਹ ਗੈਸ ਬਣ ਗਈ ਉਹਦੀ।
ਹਾਂਜੀ।
ਉਹ ਗੈਸ ਬਣਨ ਕਰਕੇ ਇਹਦੀ ਆਹ ਹਾਲਤ ਹੋਈ ਹੈ, ਤਾਂ ਹੀ ਇਹਦੇ ਦਰਦ ਨਹੀਂ ਬੰਦ ਹੋ ਰਿਹਾ।
ਅੱਛਾ ਜੀ। ਅੱਛਾ ਜੀ।
ਕਦੋਂ ਦਿੱਤਾ ਜੀ ਮਸਾਲਾ?
ਉਹ ਤਾਂ ਤੜਕੇ ਖਵਾਇਆ ਸੀ ਸਾਜਰੇ।
ਤੜਕੇ ਖਵਾਇਆ ਸੀ। ਦੇਖ ਲਓ, ਤੜਕੇ ਖਵਾਉਣ ਤੇ ਹੁਣ ਖਵਾਉਣ ਨਾਲੇ ਕਿੰਨਾ ਫਰਕ ਪੈ ਗਿਆ।
ਹਾਂ। ਹਾਂਜੀ। ਹਾਂ ਹੁਣ।
ਸਵੇਰ ਜੇ ਕਿਤੇ ਦੋ ਦਿਨ ਪਹਿਲਾਂ, ਦੋ ਦਿਨ ਲੰਘ ਜਾਂਦੇ ਮਸਾਲਾ ਦਿੱਤੇ ਤੋਂ ਬਾਅਦ, ਫੇਰ ਇਹਦੇ ਦਰਦ ਦੀ ਤੇ ਇਹਦੀ ਹਾਲਤ ਕੀ ਹੋਣੀ ਸੀ।
ਜੀ।
ਸਵੇਰੇ ਦਿੱਤਾ ਤੁਸੀਂ, ਕਿੰਨਾ ਟਾਈਮ ਹੋਇਆ? ਪੰਜ ਘੰਟੇ ਹੋਏ ਹੋਣਗੇ।
ਹਾਂਜੀ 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 ਹਾਂ।
ਪੰਜ ਘੰਟੇ ਦੇ ਵਿੱਚ ਪੇਟ ਦੀ ਆਹ ਹਾਲਤ ਕਰਤੀ ਜੀ ਉਹਨੇ, ਤਾਂ ਹੀ ਦੁਬਾਰੇ ਦੁਬਾਰੇ ਦਰਦ ਹੋ ਰਿਹਾ।
ਠੀਕ ਹੈ ਜੀ। ਜੀ।
ਮਸਾਲਾ ਕਦੇ ਵੀ ਨਹੀਂ ਦੇਣਾ ਜੀ।
ਜੀ।
ਜਦੋਂ ਘੋੜੇ ਨੂੰ ਦਰਦ ਹੋ ਗਿਆ, ਸਭ ਤੋਂ ਪਹਿਲੀ ਗੱਲ ਇਹ ਆ, ਆਪਣੇ ਦਿਮਾਗ ਨੂੰ ਤੇ ਘੋੜੇ ਦੇ ਮੂੰਹ ਨੂੰ ਜਿੰਦਾ ਲਾ ਦਿਓ।
ਜੀ। ਜੀ।
ਠੀਕ ਹੈ, ਮੂੰਹ ਰਾਹੀਂ ਤੈਨੂੰ ਕੁਛ ਦੇਣਾ ਹੀ ਨਹੀਂ ਕਦੇ ਭੁੱਲ ਕੇ ਵੀ।
ਅੱਛਾ ਜੀ।
ਹਾਂ, ਹੁਣ ਇਹ ਮੰਨ ਲਾ ਜਿਹੜਾ ਖਤਰਾ ਵਾਲਾ ਕੰਮ ਹੋਇਆ ਜੀ, ਪੇਟ ਫੁੱਲਿਆ, ਇਹ ਮਸਾਲੇ ਕਰਕੇ ਹੋਇਆ।
ਹਾਂਜੀ।
ਇਹ ਕਰਨਾ ਨਹੀਂ ਸੀ ਆਪਾਂ ਗਾਹਾਂ ਨੂੰ ਕਦੇ ਵੀ ਮਸਾਲਾ ਨਹੀਂ ਦੇਣਾ ਹੈਗਾ।
ਅੱਛਾ, ਠੀਕ ਹੈ ਜੀ।
ਠੀਕ ਹੈ, ਮਸਾਲੇ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਨਾ ਮਸਾਲਾ ਆਹ ਦੇਖੋ ਹੁਣ ਫੇਰ ਬੈਠਣ ਨੂੰ ਕਰਦੀ ਹੈ, ਕਿਉਂਕਿ ਉਹ ਗੈਸ ਬਣਾਈ ਜਾਂਦਾ ਜੀ।
ਅੱਛਾ ਜੀ। ਹਾਂਜੀ, ਇੱਕ ਇੱਕ ਨੇ ਜੀ, ਇੱਕ ਨੇ ਕਰਦੀ ਹੈ ਸਵੇਰ ਦੀ, ਇੱਕ ਨੇ ਕਰਦੀ ਹੈ।
ਉਹ ਫਿਰ ਗੈਸ ਬਣਾਈ ਜਾਂਦਾ ਜੀ। ਹੁਣ ਲੱਕ ਦੇਖ ਲਓ ਕਿੱਥੇ ਪਿਆ, ਪੇਟ ਕਿੱਥੇ ਵਗ ਗਿਆ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਖਾਧਾ ਜੀ ਸਹੀ ਸਹੀ?
ਮਤਲਬ ਦਿੱਤੀ ਇੱਕ ਮੁੱਠੀ ਸੀ, ਉਹਦੇ ਵਿੱਚੋਂ ਮਸਾਜ ਵਿੱਚ ਰਲਾ ਕੇ ਦਾਣੇ 'ਚ।
ਇੱਕ ਹਾਜਮੂਲੇ ਦੀ ਗੋਲੀ ਕਿੱਡੀ ਕੁ ਹੁੰਦੀ ਹੈ ਜੀ?
ਹਾਂਜੀ।
ਬੰਨ ਪੈਚ ਉਹ ਵੀ ਜਾਨਲੇਵਾ ਸਾਬਤ ਹੁੰਦੀ ਹੈ ਹਾਜਮੂਲੇ ਦੀ ਗੋਲੀ।
ਅੱਛਾ ਜੀ। ਠੀਕ ਹੈ ਜੀ। ਆ ਸੁਣ ਲਓ ਗੱਲ ਮਾੜੀ ਜੀ, ਕਈ ਵਾਰੀ ਅੱਗੋਂ ਪਿੱਛੋਂ ਦੇ ਦਿੰਦੇ ਆਪਾਂ ਮਸਾਲਾ।
ਇਹ ਤਾਂ ਚਲੋ ਫੇਰ ਫੇਰ ਤੁਸੀਂ ਦੇਤਾ ਕਿੱਡਾ।
ਡਾਕਟਰ ਸਾਹਿਬ ਕਹਿੰਦੇ ਵੀ ਜੇ ਘੋੜੇ ਦੇ ਦਰਦ ਹੁੰਦਾ ਨਾ, ਵੀ ਆਪਾਂ ਨੂੰ ਲੱਗ ਰਿਹਾ ਹੈ ਵੀ ਦਰਦ ਹੋ ਰਿਹਾ, ਫਿਰ ਕੁਛ ਨਹੀਂ ਦੇਣਾ ਖਾਣ ਵਾਸਤੇ,
ਹੁਣ ਆਹ ਦੇਖੋ ਪੇਟ ਫੁੱਲ ਗਿਆ ਜੀ ਇਹਦਾ,
ਕੁਛ ਨਹੀਂ ਦੇਣਾ, ਸਮਝ ਗਏ ਗੱਲ?
ਪੇਟ ਫੁੱਲ ਗਿਆ ਨਾ ਜੀ, ਉਹਦੇ ਨਾਲ ਆਂਤ ਇਕੱਠੀ ਹੋ ਜਾਂਦੀ ਹੈ। ਇਹ ਬਹੁਤ ਖਤਰਨਾਕ ਕੰਡੀਸ਼ਨ ਬਣ ਜਾਂਦੀ ਹੈ ਜੀ। ਇਹ ਕਦੇ ਵੀ ਨਹੀਂ ਦੇਣਾ ਮਸਾਲਾ ਭੁੱਲ ਕੇ ਵੀ। ਦਰਦ ਨਾਲ ਇਹਨੂੰ ਕੀ ਹੋਣਾ ਸੀਗਾ, ਚਾਹੇ ਮੈਂ ਆਥਣੇ ਵੀ ਆ ਜਾਂਦਾ।
ਜੀ।
ਹੁਣ ਮੈਂ ਸਪੈਸ਼ਲੀ ਪਹਿਲਾਂ ਰਾਏਕੋਟ ਤੋਂ ਇੱਥੇ ਆਇਆ, ਹੁਣ ਦੁਬਾਰੇ ਫੇਰ ਉੱਥੇ ਜਾਣਾ ਜੀ।
ਜੀ।
ਉਹ ਇਸੇ ਕਰਕੇ ਆਇਆ ਵੀ ਦਰਦ ਵਾਰ-ਵਾਰ ਕਿਉਂ ਹੋ ਰਿਹਾ।
ਜੀ।
ਮੈਂ ਤੁਹਾਨੂੰ ਪਹਿਲਾਂ ਪਿਛਲੀ ਵਾਰ ਵੀ ਦੱਸ ਕੇ ਗਿਆ ਸੀ, ਜਦੋਂ ਪਹਿਲਾਂ ਬੰਨ ਖੋਲ੍ਹਿਆ ਸੀ ਇਹਦਾ, ਵੀ ਮਸਾਲਾ ਨਹੀਂ ਦੇਣਾ।
ਹਾਂਜੀ ਹਾਂਜੀ। ਹਾਂਜੀ, ਸਾਨੂੰ ਤਾਂ ਐਂ ਸੀ ਨਾ ਵੀ ਨੋਰਮਲ ਹੈ, ਅਸੀਂ ਸਵੇਰੇ। ਹਾਂਜੀ।
ਜਦੋਂ ਦਰਦ ਹੋ ਗਿਆ ਜੀ, ਪੱਠੇ ਤੇ ਦਾਣਾ ਤੇ ਕੋਈ ਵੀ ਮੂੰਹ ਰਾਹੀਂ ਤਾਂ ਬਸ ਦੇਣਾ ਹੀ ਕੁਛ ਨਹੀਂ।
ਜੀ। ਜੀ। ਅੱਛਾ ਜੀ।
ਇਹੀ ਇਹਦਾ ਸਭ ਤੋਂ ਬੜਾ ਇਲਾਜ ਹੈ ਜੀ। ਹੋ ਸਕਦਾ ਹੁਣ ਤੱਕ ਇਹ ਆਪੀ ਸੈੱਟ ਹੋ ਜਾਂਦੀ ਜੇ ਤੁਸੀਂ ਇਹਨੂੰ ਮਸਾਲਾ ਨਾ ਦਿੰਦੇ।
ਠੀਕ ਹੈ ਜੀ। ਅੱਛਾ ਜੀ। ਜੀ।
ਹਾਂ, ਮਸਾਲਾ ਨਹੀਂ ਦੇਣਾ ਜੀ ਕਦੇ ਵੀ ਭੁੱਲ ਕੇ।
ਬਸ ਠੀਕ ਹੈ ਜੀ। ਅੱਗੇ।